ਗਮਾਨ ਉਰੇ ਆਜਾ ਤੈਨੂੰ ਨੀਲੀ ਰੀਲਰ ਬਾਰੇ ਮੈਂ ਦੱਸਦੀ ਆ ਜੇ ہماری ਦੀ ਫਿਲਮ ਇੱਕ ਆਈ ਆ ਮੇਰੇ ਕੋਲ ਤੇ ਜੇ ਕਿਸ ਨੂੰ ਬਹੁਤ ਬਿਆ ਤਾਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਉ ਤਾ ਤੂੰ ਗਾਉਣ ਵਾਲੇ ਨੂੰ ਵੀ ਗਾਲਾਂ ਕੱਢਦਾ ਨਾ ਤੈਨੂੰ ਇਹ ਕੌਣ ਵਾਲੇ ਨੇ ਟਾਣਾ ਕਿਦਾ ਛੱਤਰ ਭੜੇ ਭੜੇ ਤੇਰੇ ਇਹ ਗਮਾਨ ਉਰੇ ਆਜਾ ਤੈਨੂੰ ਨੀਲੀ ਰੀਲਰ ਬਾਰੇ ਮੈਂ ਦੱਸਦੀ ਆ ਜਿਹੜੀ ਰੀਲ ਤੂੰ ਲੈ ਕੇ ਬੈਠਾ ਹੈ ਨਾ ਔਰ ਕਮਲ ਕੌਰ ਬਾਰੇ ਤੂੰ ਕਹਿ ਰਿਹਾ ਕਿ ਕਮਲ ਕੌਰ ਦੀ ਇੱਕ ਗੰਦੀ ਮੇਰੇ ਕੋਲ ਰੀਲ ਆਈ ਆ ਕਿਸੇ ਨੂੰ ਚਾਹੀਦੀ ਹੈ ਲੈ ਲਓ ਸਾਡੇ ਕੋਲ ਵੀ ਆ ਗਈ ਹੈ ਉਹ ਕਿੱਥੋਂ ਆਈ ਹੈ ਸੋਚੋ ਜਰਾ ਵਾਹਿਗੁਰੂ ਜੀ ਸੋਚੋ ਜਰਾ ਉਹਦੇ ਜਵੰਦੇ ਜੀ ਕਿਉਂ ਨਹੀਂ ਆਈ ਮਰਨ ਤੋਂ ਬਾਅਦ ਕਿੱਥੋਂ ਆ ਗਈ ਕਿਉਂਕਿ ਅਮਰਿਤਪਾਲ ਮੇਰੋ ਜੇਰੋ ਦੇ ਫੋਨ ਖੋ ਕੇ ਲੈ ਕੇ ਗਿਆ ਉਹਦੇ ਫੋਨ ਵਿੱਚ ਉਹਨੇ ਦੁਬਈ ਤੋਂ ਬੈਠੇ ਉਹ ਰੀਲ ਨੂੰ ਵਾਇਰਲ ਕੀਤਾ ਹੈ ਰੀਜ਼ਨ ਉਹਦੀ ਇੱਛਾ ਵੀ ਨੂੰ ਹੋਰ ਜ਼ਿਆਦਾ ਖਰਾਬ ਕਰ ਪੜਿਆ ਜੀਵ ਗੱਲ ਨਿਹੰਗ ਮਾਨ ਜਦੋਂ ਤੂੰ ਸੰਭੋਗ ਕਰਦਾ ਆਪਣੀ ਜਨਾਨੀ ਨਾਲ ਗਲੀ ਚ ਮੰਜਾ ਢਾ ਕੇ ਕਰਦਾ ਜਾਂ ਸਾਰੇ ਨਿਹੰਗਾਂ ਦੇ ਜਥੇ ਦੇ ਵਿੱਚ ਮੰਜੀ ਢਾ ਕੇ ਕਰਦਾ ਜਾਂ ਕੋਠੇ ਉੱਤੇ ਮੰਜੀ ਢਾ ਕੇ ਕਰਦਾ ਜਾਂ ਕਿਸੇ ਇੰਟਰਸੈਕਸ਼ਨ ਜਿੱਥੇ ਲਾਈਟਾਂ ਹੈ ਟ੍ਰੈਫਿਕ ਨੰਗ ਦਾ ਉੱਥੇ ਢਾ ਕੇ ਮੰਜੀ ਤੇ ਪੜ ਜਨਨ ਸੌਣਾ ਨਹੀਂ ਸੌਂਦਾ ਨਾ ਤੂੰ ਸੰਭੋਗ ਕਿੱਥੇ ਕਰਦਾ ਆਪਣੇ ਬੈਡਰੂਮ ਚ ਹਸਬੰਡ ਵਾਈਫ ਦੇ ਵਿੱਚ ਰਿਲੇਸ਼ਨਸ਼ਿਪ ਹੁੰਦਾ ਗਰਲਫ੍ਰੈਂਡ ਬੁਆਏਫ੍ਰੈਂਡ ਦੇ ਵਿੱਚ ਵੀ ਰਿਲੇਸ਼ਨਸ਼ਿਪ ਹੁੰਦਾ ਹੈ ਕਾਮਨ ਸੈਂਸ ਹੈ ਤੇ ਪਰਦਾ ਜਦੋਂ ਵੀ ਆਪਣਾ ਰਿਲੇਸ਼ਨਸ਼ਿਪ ਬਣਾਉਂਦਾ ਹੈ ਚਾਰ ਦਿਵਾਰੀ ਦੇ ਅੰਦਰ ਜਿਨੇ ਇੱਕ ਪਰਦਾ ਕਹਿੰਦਾ ਹੈ ਸਮਾਜ ਸੌਰੀ ਮੈਂ ਅੱਜ ਬਹੁਤ ਆ ਓਪਨਲੀ ਬੋਲਣਾ ਹੈ ਬਲਵੀਰ ਚੁੱਪ ਕਰ ਮੈਂ ਅੱਜ ਓਪਨਲੀ ਗੱਲ ਕਰਨੀ ਹੈ ਥੋੜਾ ਓਪਨਲੀ ਹੋਸਦਾ ਮੇਰੇ ਸ਼ਬਦ ਥੋੜੇ ਓਪਨਲੀ ਹੋਣ ਕਿਉਂਕਿ ਇਸ ਗੰਦੇ ਨਿਆਂਗਵਾਸੇ ਹੋ ਸਕਦਾ ਹੈ ਕਿ ਮੇਰੇ ਸ਼ਬਦ ਬਹੁਤ ਲੋਕਾਂ ਤੋਂ ਤਕਲੀਫ ਦੇ ਰਹੇ ਉਹਨਾਂ ਨੂੰ ਪਸੰਦ ਰਹਣ ਪਰ ਕੀ ਕਰੀਏ ਗੰਦ ਨੂੰ ਮਾਰਨ ਵਾਸਤੇ ਗੰਦ ਪਾਉਣਾ ਪੈਂਦਾ ਜ਼ਹਿਰ ਨੂੰ ਮਾਰਨ ਵਾਸਤੇ ਜ਼ਹਿਰ ਦੇਣੀ ਪੈਂਦੀ ਲੋਕ ਨੂੰ ਕਟਨ ਵਾਸਤੇ ਲੋਹੇ ਦਾ ਇਸਤੇਮਾਲ ਕਰਨਾ ਪੈਂਦਾ ਸੋ ਮੇਰਾ ਵੀਡੀਓ ਵਾਇਰਲ ਕੀਤਾ ਦੁਬਈ ਤੋਂ ਬੈਠ ਕੇ ਉਹਦਾ ਰੀਜ਼ਨ ਕੀ ਤੁਹਾਡੇ ਸਾਰੇ ਅੰਦਰ ਉਹਦੀ ਜਿਹੜੀ ਛਵੀ ਹੋਏ ਵਾਝੇ ਵੀ ਇਹ ਗਲਤ ਹੈ ਇਹ ਤਾਂ ਗੰਦੀ ਆ ਦੇਖੋ ਜੀ ਬਦਮਾਸ਼ ਹੈ ਅੱਜ ਦੇਖੋ ਜੀ ਗੰਦੇ ਕੰਮ ਕਰ ਰਹੀ ਹੈ ਇਹ ਵੀਡੀਓ ਹਤੇ ਚੌਂਦੇ ਜੀ ਕਿਉਂ ਨਹੀਂ ਵਾਇਰਲ ਹੋਈ ਕਿਉਂਕਿ ਮੈਰੋ ਆਪਣੇ ਕਰਤੂਤ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਵਿੱਚ छवि ਖਰਾਬ ਕਰ ਰਿਹਾ ਤੁਹਾਡੇ ਸਾਰਿਆਂ ਦੇ ਮੂਹਰੇ ਉਹਦੀ ਤਾਂ ਕਿ ਤੁਹਾਡੇ ਮਨ ਚ ਉਹਦੇ ਪ੍ਰਤੀ ਹੋਰ ਨਫ਼ਰਤ ਪੈਦਾ ਹੋਵੇ ਤੁਸੀਂ ਕੋ ਮਹਿਰੋ ਨੇ ਜੋ ਕੀਤਾ ਮਰਾਸੀ ਮੁਸਲਮਾਨ ਮਹਿਰੋ ਨੇ ਜੋ ਕੀਤਾ ਸਹੀ ਕੀਤਾ ਤਾਂ ਕਿ ਤੁਹਾਡੇ ਤੁਸੀਂ ਇਦਾਂ ਬੋਲਣ ਤੇ ਮਜਬੂਰ ਹੋ ਜਾਓ ਦੇਖੋ ਜੇ ਜਿੰਨੀਆਂ ਵੀ ਲੇਡੀਜ਼ ਮੇਰੀ ਵੀਡੀਓ ਸੁਣ ਰਹੀਆਂ ਆਂ ਵਿਆਹੀਆਂ ਤੁਸੀਂ ਵੀ ਆਪਣੇ ਪਤੀ ਨਾਲ ਸੌਣੇ ਤਾਂ ਕਮਰੇ 'ਚ ਹੀ ਸੌਣੇ ਹਣਾ ਬੇੜਿਸ਼ ਤਾ ਨਹੀਂ ਸੌਂਦੀਆਂ ਚਿੱਲੇ ਵੀ ਮਰਦ ਮੇਰੀ ਵੀਡੀਓ ਦੇਖ ਰਿਹਾ ਤੁਸੀਂ ਵੀ ਆਪਣੀ ਵਾਈਫ ਨਾਲ ਸੌਣੇ ਆਪਣੇ ਬੈੱਡਰੂਮ 'ਚ ਹੀ ਸੌਣੇ ਚੁਰਾਹੇ ਤੇ ਰਸਤੇ ਤੇ ਮੰਜਾ ਰਾ ਕੇ ਤਾਂ ਨਹੀਂ ਸੌਣੇ ਉੱਥੇ ਤਾਂ ਨਹੀਂ ਤੁਸੀਂ ਇਲੂ ਇਲੂ ਕਰਦੇ ਹੋ ਵਾਇਰਲ ਹੋ ਗਿਆ ਦੇ ਵਿੱਚ ਉਹ ਆਪਣੀ ਬਾਇਫਰੈਂਡ ਨਾਲ ਜਸਲਵੈਨਾ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬਾਇਫਰੈਂਡ ਦੀ ਹੈ ਕਿੱਥੇ ਆ ਕਮਰੇ ਦੇ ਅੰਦਰ ਕਿੱਥੇ ਆ ਚਾਰ ਦੀਵਾਰੀ ਦੇ ਅੰਦਰ ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸ ਨਾਲ ਵੀ ਕੁਝ ਵੀ ਕਰ ਸਕਦੀ ਕਿਸ ਸਰਵਸ਼ਕੀਆ ਪਤੀ ਆ ਉਹਦਾ ਬਾਇਫਰੈਂਡ ਹੋਵੇ ਚਾਹੇ ਉਹ ਹਸਬੈਂਡ ਹੋਵੇ ਇਸ ਦਾ ਉਹਨੇ ਕੋਈ ਬੁਰਾ ਕੰਮ ਨਹੀਂ ਕੀਤਾ ਸਾਰੇ ਦੁਨੀਆ ਹੀ ਕਰਦੀ ਆ ਜਿਹੜੇ ਵਿਆਹੇ ਉਹ ਕਰਦੇ ਆ ਜਿਹੜੇ ਲਿਵਿੰਗ ਰਿਲੇਸ਼ਨ ਚ ਰਹ ਰਹੇ ਗਰਲਫ੍ਰੈਂਡ ਬਾਇਫਰੈਂਡ ਉਹ ਵੀ ਕਰਦੇ ਆ ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਲੀਲ ਕਰਨਾ ਮਰੀ ਨੂੰ ਨਹੀਂ ਤਾਕਿ ਤੁਸੀਂ ਉਹਨੂੰ ਬਾਲਾ ਕੱਢੋ ਉਹਦੇ ਬਾਰੇ ਹੋਰ ਗੱਲਬਾਤ ਹੋਵੇ ਤੇ ਮੇਹਰੋ ਦਾ ਰਸਤਾ ਹੋ ਜਾਏ ਸਾਫ਼ ਤਾਂ ਕਿ ਮੇਹਰੋ ਚਾਹੁੰਦਾ ਕਿ ਲੋਕ ਦੁਨੀਆ ਸਮਾਜ ਉਹਨੂੰ ਫੋਲੋ ਕਰਨ ਲੱਗ ਜਾਈ। ਕਿ ਵੀ ਹਾਂ ਨੇ ਬਹੁਤ ਚੰਗਾ ਕੀਤਾ। ਸਿਰਫ ਇੱਕ ਵੀਡੀਓ ਰਿਲੀਜ਼ ਹੋਈ ਉਹਦੀ। ਪਰ ਮੇਹਰੋ ਨੂੰ ਪੁੱਛਣ ਆ ਲਾਵੇ ਉਹ ਵੀਡੀਓ ਕਿੱਥੇ ਐ? ਜਦ ਤੂੰ ਉਹਦੇ ਨਾਲ ਕੰਮ ਬਸਨਾ ਕਰ ਰਿਹਾ ਸੀ। ਜਦ ਤੇਰੇ ਬਾਕੀ ਨਿਆੰਗ ਉਹਦੇ ਨਾਲ ਕੰਮ ਬਸਨਾ ਕਰ ਰਹੇ ਸੀ। ਤੇਰੇ ਘਰ ਉਹਦਾ ਆਣਾ ਜਾਣਾ 2022 ਤੋਂ। ਤੇਰਾ ਉਹਦੇ ਘਰ ਆਣਾ ਜਾਣਾ। ਇਹ ਬਈ ਆਹਦੇ ਮੂਰੇ ਪੇਸ਼ ਕਰਾਇਆ ਫਲਾਣਾ ਬਾਬਾ ਵਸਾਣਾ ਉਹਦੇ ਨਾਲ ਜਾ 100 ਤੇ ਵੀਡੀਓ ਕਰਾਂ ਬਾਅਦ ਆਪਾਂ ਕਹਾਂਗੇ 5 ਲੱਖ ਕੱਢ ਨਹੀਂ ਤਾਂ ਆਪਾਂ ਧਮਕੀ ਕਰਦਾ ਪਰਚਾ ਪੜਾ ਬਾਬੇ ਹੁਣ ਵਿਚਾਰੇ ਜਿਹੜੇ ਕੰਮ ਚ ਫਸ ਗਏ ਹੋਣੇ ਆ ਹੁਣ ਉਹਨਾਂ ਨੇ ਤਾਂ ਪੈਸੇ ਦੇ ਕੇ ਛੁੱਟਣਾ ਕਿਉਂਕਿ ਬਾਬਿਆਂ ਨੂੰਦਰ ਆਏ ਸੀ ਲੰਗੇ ਹੋ ਜਾਗੇ ਆ ਜਿਹੜਾ ਕਾਂਡ ਹੋਇਆ ਸੀ ਕਿਹੜਾ ਮਨਾਪੋਲਗੀ ਨੜਖਸਰਾਲੇ ਬਾਬੇ ਦਾ ਇਹਨੇ ਕਿ ਆ ਵੀ ਇਹ ਬੱਚਿਆਂ ਦਾ ਸ਼ੋਸ਼ਣ ਕਰਦਾ ਹੈ ਔਰਤਾਂ ਦਾ ਕਰਦਾ ਕਿੰਨਾ ਹੱਲਾ ਬੱਚਿਆ ਸੀ ਉਸ ਟਾਈਮ 'ਚ ਸਾਡੇ ਅਰਗ ਨੂੰ ਲੱਗਿਆ ਸੀ ਕਿ ਸ਼ਾਇਦ ਇਹ ਮੈਰੋ ਸਹੀ ਕੰਮ ਕਰ ਰਿਹਾ ਸਾਨੂੰ ਇਹ ਲੱਗਿਆ ਉਹ ਕੇਸ ਇੱਕਦਮ ਕੁਆਇਟ ਹੋ ਗਿਆ ਉਹ ਕੇਸ ਇੱਕਦਮ ਚੁੱਪ ਹੋ ਗਿਆ ਕਿਉਂਕਿ ਪੈਸੇ ਲਾ ਗਿਆ ਬਾਬੇ ਕੋਲ ਫਰੋਤੇ ਸੋ ਇਹ ਹੈਗਾ ਇਦਾਂ ਦੇ ਜਾਲੀ ਨਿਆਂਗਾ ਦਾ ਜਿਹੜੇ ਨਿਆਂਗਾ ਦੇ ਚੋਲੇ 'ਚ ਪੀੜੀਏ ਛੁਪੇ ਹੋਇਆ ਇਹਨਾਂ ਦਾ ਬਿਜ਼ਨਸ ਕੋਈ ਪੰਜਾਬ ਸਰਕਾਰ ਨੂੰ ਟੈਕਸ ਨਹੀਂ ਪੇ ਕਰਦੇ ਕੋਈ ਦੇਣ ਨਹੀਂ ਹੈ ਇਹਨਾਂ ਦੀ ਪੰਜਾਬ ਸਰਕਾਰ ਨੂੰ ਜਿਨ੍ਹਾਂ ਨੂੰ ਆ ਮਾਣ ਦੋ ਕੁੜੀ ਦਾ ਹੱਥ ਚਵੜਾ ਬੰਦਾ ਸਾਲੇ ਦਾ ਨੱਕ ਦੇਖੋ ਐ ਲੱਗਦਾ ਜਿਵੇਂ ਊਠ ਨੇ ਪੈਹ ਚੋਂ ਐਡਾ ਲੇਡਾ ਕੱਢਿਆ ਹੁੰਦਾ ਪਿੱਛੋਂ ਲੈਡੇ ਜਿਹੜਾ ਨੱਕ ਹੈ ਦਾ ਐਡੇ ਲੈਡੇ ਜਿਹੜਾ ਇਹ ਬੋਲਦਾ ਦੋ ਕੁੜੀ ਦਾ ਮੁਸ਼ਕੀਆ ਹੋਇਆ ਬੰਦਾ ਇਹਨੂੰ ਮੁਸ਼ਕੀ ਨੂੰ ਪੁੱਛੋ ਤੇਰੀ ਦੇਣ ਕੀ ਹੈ ਪੰਜਾਬ ਨੂੰ ਜਿੰਨੇ ਤੋਂ ਨਿਚਾਰ ਸਿੰਗਰਸ ਕਹਿੰਦਾ ਟੈਕਸ ਪੇ ਕਰਦੇ ਆ ਪੰਜਾਬ ਨੂੰ ਸਭ ਤੋਂ ਜ਼ਿਆਦਾ ਹਾਈ ਟੈਕਸ ਸਿੱਧੂ ਮੂਸੇ ਵਾਲੇ ਨੇ ਪੇ ਕੀ ਤਾ ਤੁਰਨ ਨੂੰ ਨਿਚਾਰ ਆਖਦਾ ਗੌਣ ਵਾਲੇ ਆਖਦਾ ਤੂੰ ਦੱਸ ਕਿੰਨਾ ਇਨਕਮ ਟੈਕਸ ਪੇ ਕਰਦਾ ਤੇਰੀ ਐਜੂਕੇਸ਼ਨ ਕਿੰਨੀ ਹੈ ਤੂੰ ਕਿੰਨੀ ਪੜ੍ਹਾਈ ਲਿਖਾਈ ਕੀਤੀ ਆ ਉਹ ਕਾ ਕੀ ਤੇਰੀ ਸਿੰਘਰਾ ਮੁਰੇ ਕੁਛ ਵੀ ਨਹੀਂ ਮੱਚਰ ਜਿੰਨੀ ਬਈ ਸਿੰਘਰਾ ਇੱਕ ਤਾਂ ਜੋਰ ਨਾਲ ਜਾਂਦੇ ਆ ਤੂੰ ਤੇਰੇ ਅਗਾ ਗੁੰਡਾ ਬਦਮਾਸ਼ ਅੱਜ ਇੱਕ ਤਾਂ ਹੋਰ ਨੋਟ ਕਰ ਰਿਹਾ ਜਿੱਥੇ ਵੀ ਕੋਈ ਐਦਾਂ ਦਾ ਮੁੱਦਾ ਹੋਊਗਾ ਨਾ ਕੋਈ ਪਾਪਿਆਂ ਦਾ ਡੇਰੇਆਂ ਦੇ ਇੰਨੇ ਅੰਗ ਟੋਲਾ ਲੈ ਕੇ ਪਹੁੰਚ ਜਾਂਦੇ ਆ ਵਜਾ ਕੀ ਅਸੀਂ ਵਿੱਚ ਪਹਿਲੇ ਜੀ ਪ੍ਰੋਬਲਮ ਸਲਝਾਵਾਂਗੇ ਅਸੀਂ ਆਏ ਕਰਾਂਗੇ ਉਹ ਕਰਾਂਗੇ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਹ ਤੋਂ ਪੈਸਾ ਲੈਂਦੇ ਆ ਇਹ ਪਹਾੜਾਂ ਰਮੀ ਕਰਨੀ ਆ ਪਸਕੂਲੇ ਗਏ ਨਹੀਂ ਪੜ੍ਹੇ ਨਹੀਂ ਫਿਰ ਸੋਚਦਾ ਕਿਹੜਾ ਬਿਜ਼ਨਸ ਕਰਾਂ ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾਂ ਚੋਲਾ ਪਾ ਕੇ ਬੁੜੀਆਂ ਆਣੀਆਂ ਚੜਾਵਾ ਹੋਊਗਾ ਨਾਲੇ ਬੁੜੀਆਂ ਨਾਲ ਨਜ਼ਾਰੇ ਲਾਵਾਂਗੇ ਮਾਨ ਰਕ ਸੋਚਦਾ ਮੇਰੋ ਰਕ ਸੋਚਦਾ ਹੂੰ ਗੇ ਗੁੰਡਾ ਕਰ ਦਿੱਤੇ ਲਾਇਸੈਂਸ ਲੈਣਾ ਚੋਲਾ ਪਾੜੋ ਨੀਲਾ ਨਾਲੇ ਤਾਂ ਸ਼ਸਤਰ ਰੱਖਣ ਨੂੰ ਮਿਲਣਗੇ ਨਾਲੇ ਗੁੰਡਾਗਰਦੀ ਤਮਾਸ਼ੀ ਕਰਾਂਗੇ ਲੋਕਾਂ ਨੂੰ ਲੁੱਟਾਂਗੇ ਆਪ ਦਾ ਘਰ ਚਲਾਵਾਂਗੇ ਮਾ ਇਹਦਾ ਜਿਹੜਾ ਹੈਗਾ ਕਿਹੜਾ ਮਹਿਰੋ ਦਾ ਬੁੜਾ ਏਡਾ ਤੇਜ ਹੈ ਵੀ ਮਹਿਰੋ ਦੇ ਬੁੜੇ ਨੇ ਪਹਿਲੇ ਉਹਨੂੰ ਬੇਦਖਲ ਕਰ ਰੱਖਿਆ ਜੇ ਕੋ ਨੂੰ ਪਤਾ ਸੀ ਕਿ ਮਹਿਰੋ ਦੇ ਕਾਰਨਾਮੇ ਬਹੁਤ ਵੱਡੇ ਆ ਹੁਣ ਦੱਸੀ ਗੱਲ ਨੋਟ ਕਰਿਓ ਮਹਿਰੋ ਨੇ ਪਾਸਪੋਰਟ ਕਿਵੇਂ ਬਣਾਇਆ ਕਿਹੜੇ ਪੁਲਿਸ ਆਫਿਸਰ ਨੇ ਉਹਨੂੰ ਕਲੀਅਰੈਂਸ ਦਿੱਤੀ ਹੈ ਆਲਰੇਡੀ ਉਹਦੇ ਉੱਪਰ ਇੰਨੇ ਕੇਸ ਚੱਲ ਰਹੇ ਸੀ ਸੁੱਚੀ ਗੱਲ ਆ ਨਾ ਇਹ ਭਗਵਾਨਤਮਾਨ ਸਰਕਾਰ ਨੂੰ ਵਾਰੀ ਕਰਨੀ ਚਾਹੀਦੀ ਆ ਕਿ ਉਹਦਾ ਪਾਸਪੋਰਟ ਤੇ ਕਲੀਅਰੈਂਸ ਚਟਕਾਰੇ ਅਫਸਰ ਨੇ ਦਿੱਤੀ ਉਹਨੂੰ ਸਸਪੈਂਡ ਕਰਨਾ ਚਾਹੀਦਾ ਤਾਂ ਹੀ ਪੰਜਾਬ ਦੇ ਇੰਡੀਆ ਦੇ ਮੋਸਟ ਵਾਂਟਡ ਕ੍ਰਿਮੀਨਲਸ ਬਾਹਰ ਦੇ ਘਟਿਆ ਚ ਭੱਜ ਜਾਂਦੇ ਆ ਕਿਉਂਕਿ ਸਾਡੇ ਪੁਲਿਸ ਵਾਲੇ ਕਈ ਰਲੇ ਹੁੰਦੇ ਆ ਕਲੀਅਰੈਂਸ ਦੇ ਦਿੰਦੇ ਆ ਤੇ ਪਾਸਪੋਰਟ ਬਣ ਜਾਂਦਾ ਸ਼ਰਮ ਆਣੀ ਚਾਹੀਦੀ ਤਾਂ ਸ਼ਰਮ 100 ਰੁਪਿਆ ਕਰਕੇ ਤੁਸੀਂ ਆਪਣਾ ਜ਼ਮੀਰ ਵੇਚ ਲੈਂਦੇ ਹੋ ਕਿੱਦਾਂ ਦੇ ਲੋਕ ਹੋ ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀ ਆ ਜਿਨ੍ਹਾਂ ਨੇ ਸਰਮ ਲਲਕਾਰਿਆ ਮੇਰੇ ਨੂੰ ਕਿ ਆ ਜਾ ਐਦਾਂ ਹੀ ਵੀਡੀਓ ਪਾਵਾਂਗੇ ਤੇ ਐਂ ਕਰਾਂਗੇ ਆ ਜਾ ਹਏ ਹਾਈ ਨਜ਼ਰ ਆ ਗਿਆ ਕਿਉਂਕਿ ਪ੍ਰਾਉਡ ਜਿਹਾ ਫੇਲ ਹੋਇਆ ਕਿ ਲੋਕੀ ਆਵਾਜ਼ ਲੋਕਾਂ ਤੱਕ ਆਵਾਜ਼ ਪਹੁੰਚਦੀ ਐ ਸਾਡੀ ਲੋਕ ਉੱਠਦੇ ਆ ਜਾਗਦੇ ਆ ਫਾਈਟ ਕਰਦੇ ਆ ਬਿਲਕੁਲ ਜੀ ਜਾਗੋ ਪੰਜਾਬੀਓ ਪੰਜਾਬ ਚ ਬੈਠੇ ਆ ਪੰਜਾਬ ਦੀਆਂ ਧੀਆਂ ਜਾਗੋ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ ਜਿਹੜਾ ਵੀ ਨਿਆੰਗ ਤੁਹਾਨੂੰ ਤੰਗ ਪਰੇਸ਼ਾਨ ਕਰੇ ਇੱਕ ਬੁੜੀਆਂ ਦੀ ਐ ਨਾ ਗਰੁੱਪ ਬਣਾ ਲੈ ਕੇ ਰੋ ਨੇ ਤੇ ਝੁੰਡਿਆ ਤੋਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ ਹੋਰ ਸੂਰਮਾ ਛੋੜ ਕਾ ਨਾ ਮ ਵੱਧ ਕਰਕੇ ਸੂਰਮਾ ਇਹਨਾਂ ਦਾ ਫਰ ਹੋ ਗਿਆ ਹੁਣ ਕਹਿੰਦਾ ਜੀ ਮੈਂ ਇਨਕਮ ਪਰ ਕਰ ਦੇਣਗੇ ਹਾਈ ਮੈਨੂੰ ਮਾਰ ਦੇਣਗੇ ਕਿਉਂ ਬੜਾ ਮੌਤ ਤੋਂ ਡਰ ਲੱਗ ਰਿਹਾ ਉਹਦੀ ਇੱਕ ਰਿਪੋਰਟ ਦੇ ਵਿੱਚ ਹਾਲੇ ਇਹ ਆਇਆ ਕਿ ਉਹਦੇ ਪੱਟਾ ਉੱਤੇ ਕੁੜੀ ਦੇ ਨਿਸ਼ਾਨ ਸੀ ਉਹਦੇ ਪ੍ਰਾਈਵੇਟ ਪਾਰਟ ਤੇ ਜ਼ਖਮ ਮਿਲੇਆ ਸੋਚੋ ਇਹਨਾਂ ਨੇ ਕਿੱਥੇ ਕਿੱਥੇ ਕਿਵੇਂ ਕੁੱਟਿਆ ਤੇ ਕੀ ਕੁਸ਼ ਕੀਤਾ ਹੋਣਾ ਸੋ ਇਹ ਇਹ ਕਹਾਣੀ ਬਹੁਤ ਇੰਟਰਸਟਿੰਗ ਹੁੰਦੀ ਜਾ ਰਹੀ ਆ ਕਿਉਂਕਿ ਬੜੇ ਗਹਿਰੇ ਜਸਮਾਨੀ ਤਾਲੂਕਾਂ ਦੀ ਕਹਾਣੀ ਆ ਕੁਲੀ-ਕੁਲੀ ਕਰਕੇ ਤੁਹਾਡੇ ਹਸਤੇ ਹਲੇ ਬਹੁਤ ਨਵੇਂ-ਨਵੇਂ ਰਾਜ ਜਿਵੇਂ ਸਾਨੂੰ ਪਤਾ ਲੱਗਦੇ ਜਾਣਗੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਤੇ ਨਿਹੰਗ ਮਾਨ ਮੇਰਾ ਨਾਪਾ ਨੰਬਰ ਲੱਗਣਾ 13 ਵੀ ਲੱਗਣ ਵਾਲਾ ਛੇਤੀ ਜਿਵੇਂ ਉਹ ਮੰਗੂ ਮੱਠ ਵੀ ਬੜਾ ਹੰਕਾਰਿਆ ਹੋਇਆ ਸੀ ਨਾ ਇੱਕ ਐਬਨਾਰਮਲ ਮੁੰਡੇ ਦਾ ਮਰਡਰ ਕਰਕੇ ਬੈਠਾ ਜੇਲ੍ਹ ਚ ਤੇ ਮਾਨ ਇਦਾਂ 13 ਵੀ ਟਾਈਮ ਛੇਤੀ ਆਉਣ ਵਾਲਾ ਜਿਹੜਾ ਤੂੰ ਗੌਣ ਵਾਲਿਆਂ ਨੂੰ ਵੀ ਗਾਲਾਂ ਕੱਢਦਾ ਹੈ ਨਾ ਤੈਨੂੰ ਇਹ ਗੌਣ ਵਾਲਿਆਂ ਦੇ ਟਾਣਾ ਕਿਦਾ ਛੱਤਰ ਪੜੇ ਪੈਣੇ ਤੇਰੇ ਫਿਰ ਤੂੰ ਵੀ ਤੇਰੇ ਨਾਲ ਛੱਤਰ ਪਹਿਣੇ ਨਾ ਪਿੱਛੇ ਗਾਣਾ ਇੱਕੋ ਹੀ ਵੱਜਿਆ ਕਰੂਗਾ ମାରୋ ଘା ଘର ଘୁମ ରୁମ ଘୁମ ଘା ଘର ଘୁମ